ਪੰਜਾਬ ਦੇ ਚੁਣੇ ਹੋਏ ਨੁਮਾਇੰਦੇ, ਵਿਧਾਨ ਸਭਾ ਦੇ 117 ਵਿਧਾਇਕ, 117 ਵਿਧਾਇਕਾਂ ਨੂੰ ਫੰਡ ਕਿੰਨਾ ਮਿਲਦਾ ਹੈ, ਜਿਸ ਦੇ ਵਿੱਚੋਂ ਮੁੱਖ ਮੰਤਰੀ ਤੇ ਮੰਤਰੀਆਂ ਦੀ ਲਿਸਟ ਨੂੰ ਘਟਾ ਦਿੱਤਾ ਜਾਵੇ, ਕੱਢ ਦਿੱਤਾ ਜਾਵੇ, ਕਿਉਂਕਿ ਉਹਨਾਂ ਕੋਲ ਇੱਕ ਅਖਤਿਆਰੀ ਕੋਟੇ ਦੇ ਤਹਿਤ ਨਿਸ਼ਚਿਤ ਫੰਡ ਹੁੰਦਾ ਹੈ, ਉਹ ਕਰੋੜਾਂ ਦੇ ਹਿਸਾਬ ਨਾਲ ਹੈ। ਪਰ ਦੂਸਰੇ ਪਾਸੇ ਜਿਹੜੇ ਵਿਧਾਇਕ ਬਚੇ, ਚਾਹੇ ਉਸ ਦੇ ਵਿੱਚ ਸੱਤਾ ਧਿਰ ਦੇ ਵਿਧਾਇਕ ਨੇ ਤੇ ਚਾਹੇ ਫਿਰ ਵਿਰੋਧੀ ਪਾਰਟੀਆਂ ਦੇ ਵਿਧਾਇਕ, ਉਹ ਫੰਡਾਂ ਨੂੰ ਤਰਸ ਰਹੇ ਨੇ। ਤੇ ਹੁਣ MLA lad, ਯਾਨੀ ਕਿ ਜਿਹੜਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਦਾ ਜਿਹੜਾ ਲੋਕਲ ਏਰੀਆ ਡਿਵੈਲਪਮੈਂਟ ਫੰਡ ਹੈ, ਜਿਵੇਂ MP lead ਹੁੰਦਾ, ਉਸੇ ਤਰ੍ਹਾਂ MLA lad ਹੈ, ਜਿਹੜਾ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਤਰ੍ਹਾਂ ਦਾ ਫੰਡ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਸਭ ਤੋਂ ਵੱਧ ਹੁਣ ਤੱਕ ਕਿਹੜੀ ਸੂਬਾ ਫੰਡ ਦੇ ਰਿਹਾ MLA lad ਦਾ, ਜਿਹੜਾ ਕਿ ਆਪਣੇ ਹਲਕਿਆਂ ਦੇ ਵਿਕਾਸ ਦੇ ਲਈ ਵਰਤਿਆ ਜਾਂਦਾ ਹੈ, ਉਹ ਵੀ ਦੱਸਾਂਗੇ। ਔਰ ਨਾਲ ਹੀ MLA lad ਦੀ ਜਦੋਂ ਗੱਲ ਚੱਲੀ ਹੈ ਫੰਡਾਂ ਦੀ, ਇਸ ਦੇ ਵਿੱਚ ਇਕੱਲੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੀ ਨਹੀਂ, MLA ਪ੍ਰਗਟ ਸਿੰਘ ਹੀ ਨਹੀਂ, ਇੱਥੋਂ ਤੱਕ ਕਿ ਸੱਤਾ ਧਿਰ ਦੇ ਵਿਧਾਇਕ ਬਿਨਾਂ ਆਪਣਾ ਨਾਮ ਦੱਸਿਆ, ਰਿਕਾਰਡ ਤੇ ਆਏ ਬਿਨਾਂ, ਪਰ ਇਹ ਗੱਲ ਅੰਦਰ ਖਾਤੇ ਦੱਬਵੀਂ ਆਵਾਜ਼ 'ਚ ਜ਼ਰੂਰ ਕਹਿ ਰਹੇ ਨੇ ਕਿ ਇਹ ਜਿਹੜਾ ਸਾਡਾ ਫੰਡ ਹੈ ਉਹ MLA ਦਾ ਨਾ ਹੋਣ ਦੇ ਕਰਕੇ MLA ਕਿਵੇਂ ਫਿਰ ਵਿਆਹ ਤੇ ਭੋਗ ਅਟੈਂਡ ਕਰਨ ਜੋਗੇ ਰਹਿ ਗਏ। ਇਸ ਤੋਂ ਇਲਾਵਾ ਲੋਕਾਂ 'ਚ ਜਦੋਂ ਜਾਂਦੇ ਨੇ ਤਾਂ ਕੋਈ ਨਾ ਕੋਈ ਫੰਡਾਂ ਦੀ ਜਿਹੜੀ ਆ ਉਡੀਕ ਰੱਖਦਾ, ਆਸ ਰੱਖਦਾ, ਤੇ ਵਿਧਾਇਕਾਂ ਕੋਲ ਕੁਝ ਦੇਣ ਨੂੰ ਹੁੰਦਾ ਨਹੀਂ, ਜਿਸ ਦੇ ਕਰਕੇ ਵਿਧਾਇਕਾਂ ਨੇ ਤਾਂ ਪਿੱਛੇ ਜੇ ਵਿਚਰਨਾ ਹੀ ਬੰਦ ਕਰ ਦਿੱਤਾ ਸੀ ਆਪਣੇ ਹਲਕਿਆਂ ਦੇ ਵਿੱਚ। ਤੇ ਹੁਣ ਮਜਬੂਰੀ ਹੈ, ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਵਿਧਾਇਕਾਂ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਪੰਚਾਂ ਸਰਪੰਚਾਂ ਦੇ ਲਈ ਜ਼ੋਰ ਵੀ ਲਾਉਣਾ ਪੈਣਾ ਹੈ, ਤੇ ਜਿਹੜੇ ਪੰਚਾਂ ਸਰਪੰਚਾਂ ਦੀ ਟਾਈ ਪੈ ਗਈ ਤੇ ਉਹਨਾਂ ਦੇ ਸਮਝੌਤੇ ਵੀ ਕਰਾਉਣੇ ਪੈਣਗੇ। ਇਸ ਕਰਕੇ ਉਹਨਾਂ ਨੂੰ ਲੋਕਾਂ 'ਚ ਹੁਣ ਪਿੰਡਾਂ 'ਚ ਤਾਂ ਜਾਣਾ ਹੀ ਪੈਣਾ ਹੈ। ਅੱਗੇ ਵੀ ਸਥਾਨਕ ਚੋਣਾਂ ਆਉਣੀਆਂ ਨੇ, ਸ਼ਹਿਰੀ ਹਲਕਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਭਖ ਜਾਣਾ ਸਿਆਸੀ ਤੌਰ ਦੇ ਉੱਤੇ। ਪਰ ਹੁਣ ਇੱਕ ਰਿਪੋਰਟ ਦੇ ਹਵਾਲੇ ਨਾਲ ਤੁਹਾਡੇ ਨਾਲ ਤਮਾਮ ਜਾਣਕਾਰੀ ਸਾਂਝੀ ਕਰਾਂਗੇ ਕਿ MLA land fund ਦੀ ਜਿਹੜੀ ਇਹ ਗੱਲ ਚੱਲੀ ਹੈ, ਉਹ ਗੱਲ ਕਿੱਥੇ ਤੱਕ ਤੁਰੀ। ਔਰ ਮੁੱਖ ਮੰਤਰੀ bhagwant mann ਨੇ ਜਦੋਂ ਇੱਕ ਵਾਰੀ ਸੋਚ ਲਿਆ ਸੀ MLA lad ਜਿਹੜਾ ਫੰਡ ਹੈ ਉਹ ਜਾਰੀ ਕਰਨ ਦਾ, ਤੇ ਉਹਨਾਂ ਨੇ 10 ਕਰੋੜ ਰੁਪਈਆ ਪ੍ਰਤੀ ਸਾਲਾਨਾ ਜਿਹੜਾ ਹੈ ਉਹ ਰਕਮ ਰੱਖਣ ਦੀ ਗੱਲ ਵੀ ਸੋਚ ਲਈ ਸੀ, ਇਹ ਵੀ ਜਾਣਕਾਰੀ ਮਿਲੀ ਹੈ। ਪਰ ਜਦੋਂ ਵੇਖਿਆ ਖਜ਼ਾਨੇ ਵੱਲ ਮੂੰਹ ਕਰਕੇ ਤੇ ਉਧਰ ਇੰਨੇ ਪੈਸੇ ਹੈ ਨਹੀਂ ਸੀ, ਜਿਸ ਦੇ ਕਰਕੇ ਸਾਰੇ ਵਿਧਾਇਕਾਂ ਨੂੰ ਦਿੱਤੇ ਜਾਣ ਵਾਲਾ ਜਿਹੜਾ MLA lad fund ਹੈ ਉਸ ਦੀ ਫਿਰ ਉਹ ਹਰੀ ਝੰਡੀ ਦੇ ਨਹੀਂ ਪਾਏ ਮੁੱਖ ਮੰਤਰੀ bhagwant mann, ਇਹ ਵੀ ਪਤਾ ਲੱਗਦਾ ਹੈ। ਦਾ ਇੰਡੀਅਨ ਐਕਸਪ੍ਰੈਸ ਦੇ ਜਿਹੜੇ ਸੀਨੀਅਰ ਰਿਪੋਰਟਰ ਨੇ, ਪੱਤਰਕਾਰ ਨੇ ਕੰਚਨ ਵਾਸਦੇਵ, ਉਹਨਾਂ ਦੀ ਰਿਪੋਰਟ ਛਪਦੀ ਹੈ ਵਿਸਥਾਰਤ। ਉਹਨਾਂ ਨੇ ਕੁਝ ਵਿਧਾਇਕਾਂ ਨਾਲ ਗੱਲਬਾਤ ਕਰਕੇ ਵੀ ਆ ਜਿਹੜੀ ਇਹ ਰਿਪੋਰਟ ਛਾਪੀ ਹੈ, ਜਿਸ ਦੇ ਵਿੱਚ ਖਾਸ ਕਰਕੇ ਜਿਹੜੇ ਦੋ ਨਾਮ ਛਾਪੇ ਗਏ ਨੇ ਉਸ ਦੇ ਵਿੱਚ ਕਾਂਗਰਸ ਦੇ ਵਿਧਾਇਕ ਜਿਹੜੇ ਨੇ ਪ੍ਰਗਟ ਸਿੰਘ ਜਲੰਧਰ ਕੈਂਟ ਤੋਂ, ਔਰ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਜਿਹੜੇ ਵਿਧਾਨ ਸਭਾ ਦੇ ਵਿੱਚ ਨੇ ਤੇ ਜਿਹੜਾ ਕਾਦੀਆਂ ਹਲਕੇ ਤੋਂ ਵਿਧਾਇਕ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜ਼ਰੂਰ ਆਪਣੀਆਂ ਟਿੱਪਣੀਆਂ ਸਾਂਝੀਆਂ ਕੀਤੀਆਂ ਨੇ। ਉਹ ਵੀ ਟਿੱਪਣੀਆਂ ਦੱਸਾਂਗੇ ਤੇ ਜਿਹੜੇ ਸੱਤਾ ਧਿਰ ਦੇ ਵਿਧਾਇਕ ਕੀ ਸੋਚ ਰਹੇ ਨੇ ਅੰਦਰ ਖਾਤੇ, ਉਹ ਵੀ ਦੱਸਾਂਗੇ। ਤੇ ਉਹਨਾਂ ਨੇ ਵਿੱਚੋਂ ਕਈਆਂ ਨੇ ਇਹ ਵੀ ਕਿਹਾ ਕਿ ਮੁੱਖ ਮੰਤਰੀ ਤੱਕ ਅਸੀਂ ਆਪਣੀ ਭਾਵਨਾ ਸਾਂਝੀ ਕਰ ਚੁੱਕੇ ਹਾਂ, ਪਰ ਖਜ਼ਾਨਾ ਨਾ ਹੋਣ ਦੇ ਕਰਕੇ ਸਾਡੇ ਕੋਲ ਫੰਡ ਆ ਜਿਹੜੇ ਉਹ ਪੁੱਜ ਨਹੀਂ ਰਹੇ ਤੇ ਅਸੀਂ ਲੋਕਾਂ 'ਚ ਜਾਣ ਜੋਗੇ ਨਹੀਂ ਰਹੇ। ਤੇ ਹੁਣ ਜਿਹੜੀ ਰਿਪੋਰਟ ਕੀ ਕਹਿੰਦੀ ਹੈ ਕਿ aam aadmi party ਦੇ ਜਿਹੜੇ ਖਾਸ ਕਰਕੇ ਇੱਕ ਰਿਪੋਰਟ ਦੇ ਵਿੱਚ ਸਭ ਤੋਂ ਪਹਿਲਾ ਨਾਮ aam aadmi party ਦੇ ਵਿਧਾਇਕ ਦਾ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਨੇ ਆਪਣੇ ਹੱਥੀਂ ਰੱਖਿਆ ਜਿਹੜਾ ਨੀਂਹ ਪੱਥਰ ਵੀ ਭੰਨ ਸੁੱਟਿਆ ਸੀ। 650 ਕਰੋੜ ਰੁਪਏ ਦਾ ਉਹ ਪ੍ਰੋਜੈਕਟ ਸੀ ਕਿ ਲੁਧਿਆਣੇ ਦਾ ਜਿਹੜਾ ਬੁੱਢਾ ਨਾਲਾ ਹੈ ਉਸ ਦੀ ਸਫਾਈ ਹੋਣੀ ਹੈ। ਮਈ 2022 ਤੋਂ ਲੈ ਕੇ ਹੁਣ ਤੱਕ 2 ਸਾਲ ਬੀਤ ਚੁੱਕੇ ਨੇ ਤੇ ਹਾਲੇ ਤੱਕ ਉਸ ਦੀ ਜਿਹੜੀ ਮੁਕੰਮਲ ਸਫਾਈ ਹੋਣੀ ਤਾਂ ਦੂਰ ਦੀ ਗੱਲ, ਉੱਥੇ ਸ਼ੁਰੂਆਤ ਹੁੰਦੀ ਵੀ ਨਜ਼ਰ ਨਹੀਂ ਆਈ, ਜਿਸ ਦੇ ਕਰਕੇ ਉਹ ਰੋਸ ਵਿੱਚ ਆ ਗਏ। ਉਹਨਾਂ ਨੇ ਇੱਥੋਂ ਤੱਕ ਜਿਹੜੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਜਦੋਂ ਆਪਣੀ ਗੱਲ ਰੱਖੀ, ਅਸੀਂ ਵੀ ਉਹਨਾਂ ਨਾਲ ਜਦੋਂ ਗੱਲ ਕੀਤੀ ਸੀ ਤੇ ਉਹਨਾਂ ਨੇ ਆਖਿਆ ਸੀ ਕਿ ਅਸੀਂ ਇਸ ਦੇ ਬਾਰੇ ਮੁੱਖ ਮੰਤਰੀ ਨੂੰ ਵੀ ਜਾਣੂ ਕਰਵਾਇਆ, ਲੋਕਲ ਪੱਧਰ ਜਿਹੜੇ ਅਧਿਕਾਰੀ ਨੇ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ। MLA Gurpreet Singh Gogi ਨੇ ਜਿਹੜਾ ਇਹ ਗੱਲ ਸ਼ਰੇਆਮ ਕਹਿ ਦਿੱਤੀ ਸੀ, ਜਿਸ ਦੇ ਕਰਕੇ ਸਰਕਾਰ ਦੀ ਕਿਰਕਰੀ ਵੀ ਹੋ ਗਈ ਕਿ aam aadmi party ਦਾ ਹੀ ਵਿਧਾਇਕ ਹੋਵੇ, ਆਪਣੇ ਹੱਥੀਂ ਨੀਂਹ ਪੱਥਰ ਰੱਖਿਆ ਹੋਵੇ, ਮੁੱਖ ਮੰਤਰੀ ਦਾ ਨਾਮ ਉਸ ਨੀਂਹ ਪੱਥਰ 'ਚ ਹੋਵੇ, MLA ਦਾ ਨਾਮ ਉਸ ਨੀਂਹ ਪੱਥਰ ਤੇ ਹੋਵੇ ਤੇ ਆਪਣੇ ਹੱਥੀਂ ਹਥੌੜਾ ਚੁੱਕਿਆ ਤੇ MLA ਸਾਹਿਬ ਨੂੰ ਗੁੱਸਾ ਆਇਆ ਤੇ ਭੰਨ ਸੁੱਟਿਆ ਨੀਂਹ ਪੱਥਰ, ਜਿਸ ਦੇ ਕਰਕੇ ਵਿਰੋਧੀਆਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਘੇਰ ਲਿਆ ਕਿ ਦੇਖੋ ਜੀ, ਬਾਕੀਆਂ ਨੇ ਤੇ ਕਹਿਣਾ ਹੀ ਕਹਿਣਾ, aam aadmi party ਦੇ ਜਿਹੜੇ ਸੱਤਾ ਧਿਰ ਦੇ ਵਿਧਾਇਕ ਨੇ ਉਹ ਤੇ ਆਪ ਆਪਣੇ ਹੱਥੀਂ ਰੱਖੇ ਨੀਂਹ ਪੱਥਰ ਜਿਹੜੇ ਨੇ ਤੋੜਨ ਦੇ ਲਈ ਮਜਬੂਰ ਹੋਏ ਨੇ। ਹੁਣ ਇੱਕ ਪਾਸੇ ਤਾਂ ਇਹ ਮਸਲਾ ਆ ਗਿਆ, ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਜਿਹੜਾ MLA lad fund ਦੀ ਗੱਲ ਹੈ ਕਿ ਲੋਕਲ ਏਰੀਆ ਡਿਵੈਲਪਮੈਂਟ ਜਿਸ ਦੇ ਨਾਲ ਹੁੰਦਾ ਹੈ, ਵਿਧਾਇਕ ਆਪਣੀ ਕਨਸਟੀਚੁਐਂਸੀ ਦੇ ਵਿੱਚ, ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਆ ਉਹ ਫੰਡ ਲਾ ਸਕੇ, ਪਰ ਇਸ ਮਸਲੇ ਦੇ ਵਿੱਚ ਵਿਧਾਇਕ ਸਾਰੇ ਹੀ ਆਪਣੇ ਆਪ ਨੂੰ ਕੱਖਾਂ ਤੋਂ ਹੌਲਾ ਜਿਹੜੇ ਨੇ ਉਹ ਮਹਿਸੂਸ ਕਰ ਰਹੇ ਨੇ। ਔਰ ਅੱਗੇ ਤੱਕ ਜੇਕਰ ਗੱਲ ਕੀਤੀ ਜਾਵੇ, ਜਿਵੇਂ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵਿਧਾਨ ਸਭਾ ਦੇ ਵਿੱਚ ਜੂਨ 2022 ਦੀ ਗੱਲ ਹੈ ਜਦੋਂ ਇਸ ਮਸਲੇ ਦੇ ਉੱਤੇ ਵਿਧਾਇਕਾਂ ਦੇ ਨਾਲ ਫੰਡਾਂ ਦੇ ਬਾਰੇ ਚਰਚਾ ਹੋਈ ਸੀ, ਪਰ ਇਸ ਮਸਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮੁਹਿੰਮ ਜਾਂ ਜਿਹੜੀ ਕਿਹੜੀ ਹੈ ਫੰਡ ਦੇਣ ਦੀ ਪ੍ਰਕਿਰਿਆ ਸ਼ੁਰੂ ਹੀ ਨਹੀਂ ਹੋ ਸਕੀ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਮਨਪ੍ਰੀਤ ਸਿੰਘ ਅਯਾਲੀ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਇੱਕ ਵਾਰੀ ਕਿ ਜਿਹੜਾ ਅਖਤਿਆਰੀ ਫੰਡ ਹੁੰਦਾ ਵਿਧਾਇਕਾਂ ਦੇ ਲਈ ਜਾਂ ਫਿਰ ਕਿਸੇ ਤਰ੍ਹਾਂ ਦਾ ਹੋਰ ਫੰਡ ਹੋਵੇ, ਉਹ ਰੱਖਣ ਦੇ ਲਈ ਜਦੋਂ ਗੱਲ ਕੀਤੀ ਸੀ ਤਾਂ CM bhagwant mann ਨੇ ਉਸ ਵੇਲੇ ਕਿਹਾ ਸੀ ਕਿ MLA land fund ਹੈ ਜਿਹੜਾ ਉਹ ਸਾਡੀ ਪ੍ਰਪੋਜ਼ਲ ਦੇ ਅਧੀਨ ਹੈ ਤੇ ਅਸੀਂ ਜਲਦੀ ਇਸ ਦੀ ਵਿਵਸਥਾ ਕਰਾਂਗੇ। ਪਰ ਗੱਲ ਇੱਥੋਂ ਤੱਕ ਪੁੱਜੀ ਕਿ ਜਿਹੜਾ ਹੁਣ ਤੱਕ ਪੰਜਾਬ ਦੇ ਸਿਰ ਤੇ ਕਰਜ਼ਾ ਹੈ ਉਹੀ ਲਗਭਗ 3.5 ਲੱਖ ਕਰੋੜ ਰੁਪਏ ਦਾ ਹੋ ਚੁੱਕਾ, ਤੇ ਇਸ ਕਰਕੇ ਵਿਧਾਇਕਾਂ ਨੂੰ ਉਹ ਫੰਡ ਦੇਣ ਦੇ ਲਈ ਜਿਹੜਾ ਅਖਤਿਆਰੀ ਫੰਡ ਕਿਹਾ ਜਾਂਦਾ ਜਾਂ MLA ਦਾ ਜਿਹੜਾ ਲੋਕਲ ਏਰੀਆ ਡਿਵੈਲਪਮੈਂਟ ਫੰਡ ਹੈ ਉਹ ਇਸ ਕਰਕੇ ਆ ਹੀ ਨਹੀਂ ਸਕਿਆ ਵਿਧਾਇਕਾਂ ਦੇ ਕੋਲ ਤੇ ਨਾ ਹੀ ਉਹ ਯੋਜਨਾ ਜਿਹੜੀ ਆ ਅੱਗੇ ਵੱਧ ਸਕੀ।
ਹੁਣ ਐਮਪੀ ਲੈਡ ਜਿਹੜਾ ਫੰਡ ਹੈ, ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਜਿਹੜਾ ਸੈਂਟਰ ਦੇ ਵੱਲੋਂ member of parliament the fund 5 crore ਰੁਪਈਆ ਪ੍ਰਤੀ ਸਾਲਾਨਾ ਦਿੱਤਾ ਜਾਂਦਾ ਹੈ। ਜੇਕਰ ਆਪਣੇ ਕਾਰਜਕਾਲ ਦੇ ਦੌਰਾਨ ਲੋਕ ਸਭਾ ਮੈਂਬਰ ਨੇ 5 ਸਾਲ ਆਪਣੀ ਸੀਟ ਤੇ ਬਣੇ ਰਹਿਣਾ ਤੇ ਉਹਨਾਂ ਨੂੰ 25 ਕਰੋੜ ਰੁਪਈਆ ਉਸ ਫੰਡ ਵਜੋਂ ਮਿਲ ਜਾਂਦਾ। ਤਾਂ ਫਿਰ ਉਹ ਡਿਪਟੀ ਕਮਿਸ਼ਨਰ ਦੇ ਜ਼ਰੀਏ ਉਹ ਫੰਡ ਜਿਹੜਾ ਲੋਕ ਸਭਾ ਹਲਕੇ ਦੇ ਵਿੱਚ ਸੰਬੰਧਿਤ ਮੈਂਬਰ ਆਫ ਪਾਰਲੀਮੈਂਟ ਦੀ ਸਹਿਮਤੀ ਦੇ ਨਾਲ ਲਗਾ ਦਿੱਤਾ ਜਾਂਦਾ ਹੈ, ਕਈ ਥਾਵਾਂ ਦੇ ਉੱਤੇ ਐਲੋਕੇਟ ਕਰ ਦਿੱਤਾ ਜਾਂਦਾ, ਵੰਡ ਦਿੱਤਾ ਜਾਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਵਿਧਾਇਕਾਂ ਦੀ ਫੰਡਾਂ ਦੀ ਇਸੇ ਤਰ੍ਹਾਂ ਦੀ ਐਮਪੀ ਦੇ ਤਰਜ਼ ਦੇ ਉੱਤੇ, ਤਾਂ ਉਹ ਕਿਤੇ ਵਿਵਸਥਾ ਨਜ਼ਰ ਨਹੀਂ ਆਈ ਪੰਜਾਬ ਦੇ ਵਿੱਚ। ਹੋਰ ਵੀ ਕਈ ਸੂਬੇ ਆ ਜਿਹੜੇ ਇਸ ਤੋਂ ਵਾਂਝੇ ਨੇ, ਪਰ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਫੰਡ ਰੱਖਿਆ ਗਿਆ ਉਹਨਾਂ ਦੀ ਰਾਸ਼ੀ ਕਿੰਨੀ ਹੈ, ਉਹ ਵੀ ਰਿਪੋਰਟ ਦੇ ਵਿੱਚ ਜਿਹੜੀ ਛਪੀ ਹੈ ਉਸ ਦੇ ਵਿੱਚ ਇਹ ਜਿਹੜੀ ਗੱਲ ਲਿਖੀ ਗਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜਾ ਮਹਾਰਾਸ਼ਟਰ ਦਾ ਇੱਕ ਐਮਐਲਏ ਹੈ ਨਾ, ਉਸ ਨੂੰ 2 ਕਰੋੜ ਰੁਪਈਆ ਮਿਲਦਾ ਹੈ MLA lad ਦੇ ਤਹਿਤ। ਇਸੇ ਤਰ੍ਹਾਂ ਤਾਮਿਲਨਾਡੂ ਦੇ ਵਿੱਚ 3 ਕਰੋੜ ਰੁਪਏ ਦੀ ਵਿਵਸਥਾ ਹੈ, ਇੱਕ ਵਿਧਾਇਕ ਨੂੰ ਦਿੱਤਾ ਜਾਂਦਾ ਹੈ। 5 ਕਰੋੜ ਰੁਪਈਆ ਤਾਂ ਕੇਰਲਾ ਦੀ ਜਿਹੜੀ ਸਰਕਾਰ ਹੈ ਉਹ ਆਪਣੇ ਵਿਧਾਇਕ ਨੂੰ ਦੇ ਦਿੰਦੀ ਹੈ, ਆਪਣੇ ਹਲਕੇ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਉੱਤੇ ਪੈਸਾ ਲਾ ਸਕੇ। ਤੇ ਇਸੇ ਤਰ੍ਹਾਂ ਤ੍ਰਿਪੁਰਾ ਜਿਹੜੀ ਇੱਕ ਬਹੁਤ ਛੋਟੀ ਜਿਹੀ ਸਟੇਟ ਆ, ਉੱਥੇ ਵੀ 35 ਲੱਖ ਰੁਪਈਆ ਮਿਲ ਜਾਂਦਾ ਸਾਲਾਨਾ ਜਿਹੜਾ ਕਿ ਇੱਕ ਵਿਧਾਇਕ ਨੂੰ। ਤੇ ਦਿੱਲੀ ਗਵਰਨਮੈਂਟ ਹੈ ਜਿਹੜੀ, ਉਸ ਨੇ ਤਾਂ MLA land fund ਦੇ ਵਿੱਚ 4 ਕਰੋੜ ਤੋਂ ਲੈ ਕੇ 7 ਕਰੋੜ ਰੁਪਏ ਤੱਕ ਦਾ ਵਾਧਾ ਕਰ ਦਿੱਤਾ ਸੀ ਤੇ ਹੁਣ ਤੱਕ ਦੇਸ਼ ਦੀ ਸਭ ਤੋਂ ਜਿਹੜੀ ਵਿਧਾਇਕਾਂ ਨੂੰ ਫੰਡ ਦੇਣ ਦੇ ਮਾਮਲੇ ਵਿੱਚ MLA lad ਦਾ ਜਿਹੜਾ ਫੰਡ ਹੈ ਉਹ ਦਿੱਲੀ ਸਟੇਟ ਹੈ। ਬੇਸ਼ੱਕ ਉਸ ਦੇ ਕੋਲ ਤਾਕਤਾਂ ਬਾਕੀ ਜਿਹੜੇ ਮੁਕੰਮਲ ਸੂਬੇ ਨੇ ਉਸ ਦੇ ਮੁਕਾਬਲੇ ਘੱਟ ਹੋਣ, ਪਰ 7 ਕਰੋੜ ਰੁਪਈਆ ਤੱਕ ਜਿਹੜਾ ਇੱਕ ਵਿਧਾਇਕ ਨੂੰ ਮਿਲ ਜਾਂਦਾ। ਜੇਕਰ ਗੱਲ ਕੀਤੀ ਜਾਵੇ ਇਸ ਤਰ੍ਹਾਂ ਪੰਜਾਬ, ਹਰਿਆਣਾ ਸੂਬਾ ਜਾਂ ਸਿੱਕਮ, ਇੱਥੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਵਿਵਸਥਾ ਨਹੀਂ ਹੈ। ਪੰਜਾਬ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ bhagwant mann ਨੇ ਇਸ ਬਾਰੇ ਯੋਜਨਾ ਬਣਾਉਣ ਦੀ ਗੱਲ ਕਹੀ, ਇੱਕ ਵਾਰੀ ਸਮੇਂ ਦੇ ਉੱਤੇ ਆ ਕੇ 10 ਕਰੋੜ ਰੁਪਈਏ ਤੱਕ ਵੀ ਯੋਜਨਾ ਬਣ ਗਈ ਸੀ, ਇਹ ਸੁਣਨ ਦੇ ਵਿੱਚ ਆਉਂਦਾ ਹੈ। ਦੱਸਦੇ ਨੇ ਵਿਧਾਇਕ ਵੀ ਔਰ ਜਿਹੜੇ ਸਰਕਾਰ ਦਾ ਹਿੱਸਾ ਨੇ, ਉਹ ਕਹਿੰਦੇ ਕਿ ਮੁੱਖ ਮੰਤਰੀ ਨੇ ਸੋਚ ਤਾਂ ਲਿਆ ਕਿ MLA land ਆਪਾਂ ਫੰਡ ਜਿਹੜਾ ਰੱਖਣਾ 10 ਕਰੋੜ ਰੁਪਈਆ ਰੱਖਾਂਗੇ, ਸਾਲਾਨਾ ਦੇਵਾਂਗੇ ਇੱਕ ਵਿਧਾਇਕ ਨੂੰ, ਪਰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਜਾਂ ਯੋਜਨਾ ਨੂੰ ਲਾਗੂ ਕਰਨ ਦੀ ਵਾਰੀ ਆਈ ਤਾਂ ਪਤਾ ਲੱਗਿਆ ਕਿ ਖਜ਼ਾਨੇ ਵਿੱਚ ਇੰਨਾ ਵੀ ਨਹੀਂ ਜਿਹੜਾ ਮਾਇਆ ਬੋਲਦੀ ਕਿ ਸਾਰੇ ਵਿਧਾਇਕਾਂ ਨੂੰ ਇੰਨੇ ਫੰਡ ਦਿੱਤੇ ਜਾ ਸਕਣ। ਤਾਂ ਇਸੇ ਕਰਕੇ ਉਹ ਜਿਹੜੀ ਯੋਜਨਾ ਜਿਹੜੀ ਆ ਉੱਥੇ ਹੀ ਰੁਕ ਗਈ। ਇਸ ਕਰਕੇ ਜਿਹੜਾ ਹੁਣ ਤੱਕ ਐਮਐਲਏ ਨੂੰ ਅਖਤਿਆਰੀ ਫੰਡ ਆ ਉਹ 15 ਲੱਖ ਰੁਪਈਏ ਆ ਜਿਹੜਾ ਉਹ ਦਿੱਤੇ ਜਾਣ ਨੂੰ ਲੈ ਕੇ ਵੀ ਹਾਲੇ ਤੱਕ ਵਿਧਾਇਕਾਂ ਕੋਲ ਨਹੀਂ ਪੁੱਜਦਾ। ਐਮਐਲਏ ਜਿਹੜੇ ਆ ਉਹ ਆਪਣੇ ਇੱਕ ਵਿਅਕਤੀ ਤੱਕ ਵੀ ਜਿਹੜੇ ਆ 40,000 ਰੁਪਈਆ ਵੀ ਨਹੀਂ ਦੇਣ ਜੋਗੇ ਰਹੇ, ਕਿਉਂਕਿ ਉਹਨਾਂ ਦੇ ਕੋਲ ਪੈਸੇ ਹੀ ਨਹੀਂ। ਇਸੇ ਕਰਕੇ ਇਸ ਮਾਮਲੇ ਦੇ ਵਿੱਚ ਫੰਡ ਰਿਲੀਜ਼ ਕਰਨ ਨੂੰ ਲੈ ਕੇ ਸਰਕਾਰ ਤੱਕ ਵਿਧਾਇਕਾਂ ਨੇ ਆਪਣੇ ਪੱਧਰ ਦੇ ਉੱਤੇ ਵੀ ਪਹੁੰਚ ਕੀਤੀ ਹੈ। ਖਾਸ ਕਰਕੇ ਰੂਲਿੰਗ ਪਾਰਟੀ ਦੇ ਜਿਹੜੇ ਸੱਤਾ ਧਿਰ ਦੇ aam aadmi party ਦੇ ਵਿਧਾਇਕ ਨੇ, ਉਹਨਾਂ ਦਾ ਤੇ ਇੱਥੋਂ ਤੱਕ ਵੀ ਕਹਿਣਾ ਹੈ ਕਿ ਅਸੀਂ ਇਸ ਮਸਲੇ ਦੇ ਵਿੱਚ ਲੋਕਾਂ 'ਚ ਕਿਵੇਂ ਜਾ ਸਕਦੇ ਹਾਂ, ਕਿਉਂਕਿ ਲੋਕਾਂ 'ਚ ਜਾਂਦੇ ਹਾਂ ਤਾਂ ਲੋਕ ਗ੍ਰਾਂਟ ਭਾਲਦੇ ਨੇ, ਤੇ ਭਾਲਣ ਵੀ ਕਿਉਂ ਨਾ, ਕਿਉਂਕਿ ਉਹਨਾਂ ਨੇ ਆਪਣੇ ਹਲਕੇ ਦਾ ਨੁਮਾਇੰਦਾ ਚੁਣਿਆ ਹੈ ਆਪਣੀ ਤਰੱਕੀ ਵਾਸਤੇ।
ਤੇ ਇਸੇ ਕਰਕੇ ਕੋਈ ਪਿੰਡਾਂ ਵਿੱਚ ਜਾਂਦਾ, ਕੋਈ ਧਰਮਸ਼ਾਲਾ ਵਾਸਤੇ, ਕੋਈ ਗਲੀਆਂ ਨਾਲੀਆਂ ਪੱਕੀਆਂ ਕਰਨ ਵਾਸਤੇ, ਕੋਈ ਸਕੂਲਾਂ ਦੀ ਗ੍ਰਾਂਟ ਵਾਸਤੇ, ਕੋਈ ਕਿਸੇ ਹੋਰ ਗ੍ਰਾਂਟ ਵਾਸਤੇ, ਕੋਈ ਨਾ ਕੋਈ ਮੰਗ ਲੋਕ ਕਰ ਦਿੰਦੇ ਨੇ। ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪੱਕੀ ਛੱਤ ਨਹੀਂ ਹੈ ਤੇ ਉਹਨਾਂ ਦੇ ਕੋਲ ਰਹਿਣ ਦੇ ਲਈ ਆਪਣਾ ਘਰ ਨਹੀਂ ਹੈ, ਕਿਰਾਏ ਤੇ ਰਹਿ ਰਹੇ ਨੇ, ਤੇ ਉਹ ਵੀ ਕਿਤੇ ਨਾ ਕਿਤੇ ਮੰਗ ਕਰ ਦਿੰਦੇ ਨੇ, ਕਿਉਂਕਿ ਸਰਕਾਰ ਪਹਿਲਾਂ ਜਦੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਪਾਰਟੀਆਂ ਵਾਅਦੇ ਹੀ ਇੰਨੇ ਵੱਡੇ ਕਰ ਦਿੰਦੀਆਂ ਨੇ ਕਿ ਫਿਰ ਲੋਕਾਂ ਦੀਆਂ ਆਸਾਂ ਉਮੀਦਾਂ ਵੱਧ ਜਾਂਦੀਆਂ ਨੇ। ਪਰ ਵਿਧਾਇਕ ਹੁਣ ਕਿਹੜੇ ਮੂੰਹ ਨਾਲ ਜਾਣ? ਜਦੋਂ ਵੋਟਾਂ ਮੰਗੀਆਂ ਜਾਂਦੀਆਂ ਨੇ ਉਦੋਂ ਤਾਂ ਵੱਡੇ ਵੱਡੇ ਵਾਅਦੇ ਤਾਲ ਨਾਲ ਤਾਲ ਮਿਲਾ ਕੇ ਆਪਣੀ ਪਾਰਟੀ ਦੀ ਹਾਈ ਕਮਾਂਡ ਦੇ ਕਹਿਣ ਦੇ ਉੱਤੇ ਬੜਾ ਪ੍ਰਚਾਰ ਕੀਤਾ ਜਾਂਦਾ ਹੈ, ਪਰ ਜਦੋਂ ਵਾਰੀ ਆਉਂਦੀ ਹੈ ਫੰਡ ਵੰਡਣ ਦੀ, ਇਸੇ ਤਰ੍ਹਾਂ ਧਾਰਮਿਕ ਸਥਾਨਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੇ ਕੋਈ ਕਮਿਊਨਿਟੀ ਹਾਲ ਨੇ, ਕੋਈ ਹੋਰ ਥਾਂ ਦੇ ਉੱਤੇ ਸਮਾਗਮ ਹੋ ਰਿਹਾ ਹੈ, ਉੱਥੇ ਵਿਧਾਇਕਾਂ ਨੂੰ ਸੱਦੇ ਆਉਂਦੇ ਨੇ, ਟੂਰਨਾਮੈਂਟ ਹੁੰਦੇ ਨੇ, ਉੱਥੇ ਵਿਧਾਇਕਾਂ ਨੂੰ ਸੱਦਿਆ ਜਾਂਦਾ ਹੈ, ਪਰ ਜਦੋਂ ਉੱਥੇ ਦੇਣ ਲਈ ਕੁਝ ਨਹੀਂ ਹੋਵੇਗਾ, ਜਿਹੜੇ ਤੇ ਸਰਦੇ ਪੁਰਦੇ ਘਰ ਨੇ, ਪੁੱਜਦੇ ਘਰ ਨੇ ਵਿਧਾਇਕਾਂ ਦੇ, ਉਹ ਤੇ ਆਪਣੇ ਪੱਲਿਓਂ ਵੀ ਜੇਬ ਦੇ ਵਿੱਚ ਬਹੁਤੀ ਵਾਰੀ ਦੇ ਆਉਂਦੇ ਨੇ। ਜਿਵੇਂ ਕਿ ਸਭ ਤੋਂ ਵੱਡੀ ਉਦਾਹਰਨ ਦਿੱਤੀ ਜਾਂਦੀ ਹੈ ਮਨਪ੍ਰੀਤ ਸਿੰਘ ਇਯਾਲੀ ਦੀ। ਉਹਨਾਂ ਨੇ ਖੇਡ ਸਟੇਡੀਅਮ ਆਪਣੇ ਹਲਕੇ ਦੇ ਵਿੱਚ ਦਾਖਾ ਦੇ ਵਿੱਚ ਇੰਨੇ ਜ਼ਿਆਦਾ ਬਣਾਏ ਨੇ ਕਿ ਉੱਥੇ ਖੇਡ ਨਰਸਰੀ ਆ ਜਿਹੜੀ ਉਹ ਕਿਵੇਂ ਪ੍ਰਫੁੱਲਤ ਹੋ ਰਹੀ ਹੈ, ਉਹ ਪਿਛਲੀਆਂ ਸਰਕਾਰਾਂ ਵੇਲੇ ਵੀ ਗਵਾਹੀ ਭਰਦੀ ਹੈ ਤੇ ਹਾਲੇ ਵੀ ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਇੱਕ ਕਲਚਰ, ਇੱਕ ਸੱਭਿਆਚਾਰ ਆ ਜਿਹੜਾ ਡਿਵੈਲਪ ਹੋ ਗਿਆ, ਉਸ ਦੀ ਉਦਾਹਰਨ ਦਿੱਤੀ ਜਾਂਦੀ। ਇਸ ਤਰ੍ਹਾਂ ਹੋਰ ਕਈ ਵਿਧਾਇਕ ਹੋਣਗੇ ਜਿਹੜੇ ਕਈ ਵਾਰੀ ਸ਼ੋਅ ਆਫ ਨਹੀਂ ਕਰਦੇ, ਪਰ ਆਪਣੀ ਜੇਬ ਦੇ ਵਿੱਚੋਂ ਪੱਲਿਓਂ ਵੀ ਜਿੱਥੇ ਟੂਰਨਾਮੈਂਟ ਤੇ ਬੁਲਾਇਆ ਜਾਂਦਾ, ਕਿਸੇ ਉਦਘਾਟਨ ਤੇ ਬੁਲਾਇਆ ਜਾਂਦਾ, ਤੇ ਉਹ ਪੈਸੇ ਦੇ ਆਉਂਦੇ ਆ। ਪਰ ਜਦੋਂ ਗੱਲ ਆਉਂਦੀ ਹੈ ਫੰਡ ਦੀ, ਅਖਤਿਆਰੀ ਕੋਟੇ ਦੀ, ਤੇ ਉਦੋਂ ਕੁਝ ਨਹੀਂ ਲੱਭਦਾ ਖਾਤੇ ਚੋਂ। ਇਸੇ ਕਰਕੇ ਜਿਹੜੇ ਵਿਧਾਇਕਾਂ ਦੇ ਕੋਲ ਫੰਡ ਦੇਣ ਲਈ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਹੈ। ਕੁਝ ਵਿਧਾਇਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਜਿਹੜਾ ਇਸ਼ੂ ਹੈ ਉਹ ਆਪਣੀ ਪਾਰਟੀ ਤੱਕ ਵੀ ਉਠਾ ਚੁੱਕੇ ਨੇ। ਇੱਥੋਂ ਤੱਕ ਕਿ ਜਿਹੜੇ ਕਈ ਪਾਰਟੀ ਦੇ ਜਿਹੜੇ MLA ਨੇ ਉਹ MLA land fund ਦੇ ਲਈ ਪੰਜਾਬ ਸਰਕਾਰ ਤੱਕ ਪਹੁੰਚ ਕਰ ਚੁੱਕੇ ਨੇ, ਕਿਉਂਕਿ aam aadmi party ਦੀ ਸਰਕਾਰ ਦਿੱਲੀ ਦੇ ਵਿੱਚ ਵੀ ਹੈ ਤੇ ਸੂਬੇ ਦੇ ਵਿੱਚ, ਦਿੱਲੀ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚੋਂ MLA lad fund ਹੈ ਜਿਹੜਾ ਉੱਥੇ 7 ਕਰੋੜ ਰੁਪਈਆ ਹਰ ਸਾਲ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ। ਤਾਂ ਫਿਰ ਇੱਥੇ ਕਿਉਂ ਨਹੀਂ ਸੰਭਵ? ਸਾਡੇ ਇੱਥੇ ਕੀ ਦਿੱਕਤ ਹੈ? ਵਿਧਾਇਕ ਕਹਿ ਰਹੇ ਨੇ aam aadmi party ਦੇ, ਪਰ ਬਿਨਾਂ ਰਿਕਾਰਡ ਦੇ ਉੱਤੇ ਆਇਆ, ਕਿਉਂਕਿ ਉਹਨਾਂ ਨੇ ਨਾਮ ਆਪਣੇ ਨਹੀਂ ਦੱਸੇ, ਉਹ 100 ਮਜਬੂਰੀਆਂ ਸਿਆਸੀ ਤੌਰ ਦੇ ਉੱਤੇ ਹੁੰਦੀਆਂ ਨੇ। ਫਿਰ ਜਦੋਂ ਆਉਂਦੀ ਹੈ ਵਿਧਾਇਕ ਵਿਰੋਧੀ ਧਿਰਾਂ ਦੀ, ਤਾਂ ਉਦੋਂ ਉਹਨਾਂ ਦੇ ਵਿੱਚੋਂ ਇੱਕ ਕੋਟ ਕੀਤਾ ਗਿਆ, ਜਿਹੜਾ ਹਵਾਲਾ ਦਿੱਤਾ ਗਿਆ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਦਾ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਵਿੱਚ ਜਦੋਂ ਹੁੰਦੇ ਸੀ 2012 ਤੋਂ 17 ਤੱਕ, ਫਿਰ ਉਹ 17 ਤੋਂ 22 ਤੱਕ ਕਾਂਗਰਸ ਦੀ ਸਰਕਾਰ ਦੇ ਵਿੱਚ ਸੀ, ਤਾਂ ਉਦੋਂ ਵੀ ਉਹਨਾਂ ਨੇ ਮਸਲਾ ਬੜੇ ਜ਼ੋਰ-ਸ਼ੋਰ ਨਾਲ ਚੁੱਕਿਆ ਸੀ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕੋਲ ਵੀ ਤੇ ਕੈਪਟਨ ਅਮਰਿੰਦਰ ਸਿੰਘ ਕੋਲ ਵੀ। ਪਰ ਉਹਨਾਂ ਦੇ ਨਾਲ ਵਾਅਦਾ ਤਾਂ ਜ਼ਰੂਰ ਕੀਤਾ ਗਿਆ ਅਖਤਿਆਰੀ ਫੰਡਾਂ ਦਾ ਜਾਂ MLA lad ਦਾ ਫੰਡਾਂ ਦਾ, ਪਰ ਕਿਸੇ ਨੂੰ ਹਕੀਕਤ ਵਿੱਚ ਨਹੀਂ ਇਸ ਨੂੰ ਬਦਲਿਆ, ਇਹ MLA ਪ੍ਰਗਟ ਸਿੰਘ ਕਹਿ ਰਹੇ ਨੇ। ਫਿਰ ਆਉਂਦੀ ਹੈ ਵਾਰੀ ਕਿ ਕਿਸੇ ਵੀ ਸਰਕਾਰ ਦੇ ਵਿੱਚ ਇਹ ਪੈਸੇ ਕਿਉਂ ਨਹੀਂ ਦਿੱਤੇ ਜਾਂਦੇ, ਖਾਸ ਕਰਕੇ ਆਪੋਜੀਸ਼ਨ MLA ਜਿਹੜੇ ਹੁੰਦੇ ਨੇ, ਵਿਧਾਇਕ ਨੇ, ਉਹਨਾਂ ਨੂੰ ਤਾਂ ਫਿਰ ਵੀ ਪਿੱਛੇ ਹੀ ਛੱਡ ਦਿੱਤਾ ਜਾਂਦਾ ਹੈ, ਆਮ ਤੌਰ ਦੇ ਉੱਤੇ ਉਹ ਦੇਖਿਆ ਗਿਆ। ਔਰ ਵਿਧਾਇਕ ਪ੍ਰਗਟ ਸਿੰਘ ਦੀ ਇਹ ਖੂਬੀ ਇਹ ਹੈ ਕਿ ਜਦੋਂ ਵੀ ਉਹ ਬਿਆਨ ਦਿੰਦੇ ਨੇ ਤਾਂ ਇਹ ਕਹਿ ਦਿੰਦੇ ਨੇ ਕਿ ਸਾਡੀ ਪਾਰਟੀ ਦੀ ਸਰਕਾਰ ਵੀ ਜੇ ਰਹੀ ਹੈ, ਉਹ ਵੀ ਮੈਂ ਕਿਸੇ ਨੂੰ ਵੀ ਬਰੀ ਨਹੀਂ ਕਰਦਾ ਇਸ ਮਾਮਲੇ ਵਿੱਚ, ਸਾਰੇ ਇੱਕੋ ਜਿਹੇ ਨੇ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹ ਇਹ ਕਹਿ ਜਾਂਦੇ ਆ ਜਿਹੜੇ ਪਾਰਟੀ ਦੇ ਵਿੱਚ, ਉਹ ਕਹਿੰਦੇ ਕਿ ਜਿਹੜੇ ਹਲਕਾ ਇੰਚਾਰਜ ਨੇ ਉਹੀ ਪ੍ਰਧਾਨ ਬਣ ਕੇ ਬਹਿ ਜਾਂਦੇ ਨੇ, ਖਾਸ ਕਰਕੇ ਜਿੱਥੇ ਆਪੋਜੀਸ਼ਨ ਦਾ MLA ਹੁੰਦਾ, ਉੱਥੇ ਡਿਪਟੀ ਕਮਿਸ਼ਨਰ ਦੇ ਨਾਲ ਜਾਂ SSP ਦੇ ਨਾਲ ਜਾਂ ਫੰਡ ਰਿਲੀਜ਼ ਕਰਨ ਵਾਲੀ ਅਥਾਰਟੀ ਦੇ ਨਾਲ, ਸਾਰਿਆਂ ਦੇ ਨਾਲ ਤਾਲਮੇਲ। ਫਿਰ ਉੱਥੇ ਜਿੱਥੇ ਨਹੀਂ ਸੱਤਾ ਧਿਰ ਦਾ ਵਿਧਾਇਕ, ਇੱਥੇ ਤਾਂ ਸੱਤਾ ਧਿਰ ਦੇ ਵਿਧਾਇਕ ਵੀ ਕੁਰਲਾ ਰਹੇ ਆ ਕਿ ਸਾਡੇ ਕੋਲ ਫੰਡ ਨਹੀਂ, ਪਰ ਆਪੋਜੀਸ਼ਨ ਦੇ ਵਿਧਾਇਕਾਂ ਦਾ ਕਹਿਣਾ ਹੈ ਕਿ ਆਪੋਜੀਸ਼ਨ ਦੇ ਵਿਧਾਇਕ ਨੂੰ ਤਾਂ ਬਿਲਕੁਲ ਹੀ ਨਹੀਂ ਪੁੱਛਿਆ ਜਾਂਦਾ, ਕਿਉਂਕਿ ਆਪਣੀ ਹਲਕਾ ਇੰਚਾਰਜ ਨੂੰ ਮੂਹਰੇ ਕਰ ਦਿੱਤਾ ਜਾਂਦਾ, ਜਿਸ ਦੇ ਕਰਕੇ ਉਹਨਾਂ ਦਾ ਹਲਕਾ ਜਿਹੜਾ ਉਹ ਵਿਕਾਸ ਪੱਖੋਂ ਪਿੱਛੇ ਰਹਿ ਜਾਂਦਾ। ਇਸੇ ਤਰ੍ਹਾਂ ਜਿਹੜੀ ਹੈ ਉਹ ਕਹਿੰਦੇ ਕਿ ਮੇਰੇ ਆਪਣੇ ਵਿਧਾਇਕ ਜਿਹੜੇ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕੇ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਸਕਿਆ ਤੇ ਨਾ ਹੀ ਕੋਈ ਸੁਣਨ ਨੂੰ ਤਿਆਰ ਹੈ। ਹਾਲਾਂਕਿ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇੱਕ ਗੱਲ ਇਹ ਵੀ ਕਹਿ ਚੁੱਕੇ ਸੀ ਕਿ ਮੇਰੇ ਹਲਕੇ ਵਿੱਚ ਨਾ ਸੂਆ ਲੰਘਦਾ, ਨਾ ਕੋਈ ਨਹਿਰ ਲੰਘਦੀ ਹੈ, ਨਾ ਕੋਈ ਦਰਿਆ ਲੰਘਦਾ, ਫਿਰ ਵੀ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਮੁੱਖ ਮੰਤਰੀ ਨੇ ਭਰੋਸਾ ਵੀ ਦਿੱਤਾ ਸੀ ਕਿ ਮੈਂ ਤੁਹਾਡੇ ਨਾਲ ਚੱਲਾਂਗਾ ਤੇ ਉੱਥੇ ਅਸੀਂ ਦੇਖ ਕੇ ਆਵਾਂਗੇ ਕਿ ਕਿਹੜੇ ਮਾਈਨਿੰਗ ਕਰਦੇ ਆ, ਫਿਰ ਅਸੀਂ ਸ਼ਿਕੰਜਾ ਕਸਾਂਗੇ, ਪਰ ਹਾਲੇ ਤੱਕ ਉਹ ਫੇਰੀ ਪਈ ਤਾਂ ਨਹੀਂ। ਹੁਣ ਦੇਖਦੇ ਹਾਂ ਕਿ ਉਹ ਦਿਨ ਕਦੋਂ ਆਉਂਦਾ। ਫਿਰ ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜਦੋਂ ਮੁੱਖ ਮੰਤਰੀ bhagwant mann ਨੇ 10 ਕਰੋੜ ਰੁਪਈਆ ਦੇਣ ਦੀ ਇੱਕ ਵਾਰੀ ਯੋਜਨਾ ਤਿਆਰ ਕਰ ਲਈ ਸੀ ਕਿ ਪੂਰੇ ਦੇਸ਼ ਭਰ ਦੇ ਵਿੱਚੋਂ ਸਭ ਤੋਂ ਵੱਧ ਕੋਈ ਫੰਡ ਦੇਗਾ MLAs ਨੂੰ ਤਾਂ ਮੁੱਖ ਮੰਤਰੀ bhagwant mann ਦੇਣਗੇ, ਤਾਂ ਉਹ ਯੋਜਨਾ ਵਿੱਚ ਹੀ ਧਰੀ ਧਰਾਈ ਇਸੇ ਕਰਕੇ ਰਹਿ ਗਈ ਕਿਉਂਕਿ ਖਜ਼ਾਨੇ ਜਿਹੜਾ ਹੈ ਭਾਰ ਨਹੀਂ ਝੱਲਦਾ ਇਸ ਕੰਮ ਦੇ ਲਈ। ਫਿਰ ਇਸ ਮਸਲੇ ਦੇ ਵਿੱਚ ਦਾ ਇੰਡੀਅਨ ਐਕਸਪ੍ਰੈਸ ਦੇ ਨਾਲ ਹੀ ਗੱਲਬਾਤ ਕੀਤੀ ਜਦੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ, ਤਾਂ ਉਹਨਾਂ ਨੇ ਵੀ ਇਸੇ ਤਰ੍ਹਾਂ ਦੀ ਹੀ ਗੱਲ ਸਾਹਮਣੇ ਲਿਆਂਦੀ। ਉਹ ਕਹਿੰਦੇ ਕਿ ਕਿਸੇ ਤਰ੍ਹਾਂ ਦਾ ਕੋਈ ਫੰਡ ਨਹੀਂ ਦਿੱਤਾ ਗਿਆ, ਸਾਰਾ ਜਿਹੜਾ ਉਹ ਖਜ਼ਾਨਾ ਖਾਲੀ ਹੈ। ਔਰ ਇੱਥੋਂ ਤੱਕ ਵੀ ਉਹ ਕਹਿੰਦੇ ਕਿ ਮੈਨੂੰ ਨਹੀਂ ਲੱਗਦਾ ਕਿ CM bhagwant mann ਇਸ ਬਾਰੇ ਸੋਚਦੇ ਹੋਣਗੇ। ਔਰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਪੈਸਾ ਹੈ ਨਹੀਂ ਹੈ ਸਰਕਾਰ ਦੇ ਕੋਲ ਦੇਣ ਦੇ ਲਈ, ਇਸੇ ਕਰਕੇ ਸਰਕਾਰ ਦੇ ਕੋਲ ਤੇ ਜ਼ਹਿਰ ਖਾਣ ਨੂੰ ਵੀ ਪੈਸਾ ਨਹੀਂ ਹੈ। ਉਹਨਾਂ ਨੇ ਵੀ ਤਿੱਖੀ ਟਿੱਪਣੀ ਕੀਤੀ ਹੈ ਔਰ ਨਾਲ ਇਹ ਵੀ ਕਹਿ ਦਿੱਤਾ ਕਿ 2.5 ਸਾਲ ਤਾਂ ਬੀਤ ਗਏ ਨੇ, ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਕੰਮ ਕਰਾਉਣ ਵਾਲੇ ਨੇ ਤਰੱਕੀ ਦੇ ਉਸੇ ਤਰ੍ਹਾਂ ਰੁਕੇ ਪਏ ਨੇ ਵਿਕਾਸ ਕਾਰਜ, ਨਾ ਤਾਂ ਕੋਈ ਰੋਡ ਬਣ ਰਹੇ ਨੇ, ਟੁੱਟ ਰਹੀਆਂ ਨੇ, ਭੱਜ ਰਹੀਆਂ ਨੇ ਸੜਕਾਂ। ਔਰ ਇਸ ਮਸਲੇ ਦੇ ਵਿੱਚ ਜਿਹੜਾ ਇੱਕ ਸਿੰਗਲ ਪੈਸਾ ਵੀ ਆ ਜਿਹੜਾ ਕਿਤੇ ਵੀ ਕਾਰਪੋਰੇਸ਼ਨ ਨੂੰ ਜਾਂ ਪੰਚਾਇਤ ਨੂੰ ਨਹੀਂ ਦਿੱਤਾ ਗਿਆ, ਔਰ ਨਾ ਹੀ ਇਸ ਮਸਲੇ ਦੇ ਵਿੱਚ CM ਆ ਜਿਹੜੇ ਸੈਂਟਰ ਦੇ ਕੋਲ ਫੰਡ ਲੈਣ ਦੇ ਲਈ ਜ਼ੋਰ ਸ਼ੋਰ ਨਾਲ ਆਵਾਜ਼ ਚੁੱਕ ਸਕੇ ਨੇ। ਔਰ ਉਹਨਾਂ ਨੇ ਕਿਹਾ ਕਿ ਦੋ ਵਾਰੀ ਜਦੋਂ ਕਾਂਗਰਸ ਦੀ ਸਰਕਾਰ ਆਈ ਸੀ ਤਾਂ ਉਦੋਂ ਕਨਸਟੀਚੁਐਂਸੀ ਦੇ ਵਿੱਚ 50 ਕਰੋੜ ਤੋਂ ਲੈ ਕੇ 100 ਕਰੋੜ ਰੁਪਏ ਤੱਕ ਵੀ ਵੰਡੇ ਗਏ ਸੀ, ਇਹ ਪ੍ਰਤਾਪ ਸਿੰਘ ਬਾਜਵਾ ਨੇ ਦਾਅਵਾ ਕੀਤਾ। ਹੁਣ MLA land fund ਹਰੇਕ ਵਿਧਾਇਕ ਨੂੰ ਹੀ ਹੁੰਦਾ ਕਿ ਮੇਰੇ ਵਿਧਾਇਕ ਵਿਧਾਨ ਸਭਾ ਹਲਕੇ ਦੀ ਤਰੱਕੀ ਲਈ ਮੇਰੇ ਕੋਲ ਫੰਡ ਆਉਣ ਤੇ ਮੈਂ ਅੱਗੇ ਫੰਡ ਵੰਡਾਂ ਔਰ ਲੋਕ ਵੀ ਮੇਰੀ ਵਾਹ ਵਾਹ ਕਰਨ, ਪਰ ਉਹ ਵਾਹ ਵਾਹ ਹਾਲੇ ਨਹੀਂ ਹੋ ਰਹੀ ਕਿਉਂਕਿ ਇਸ ਮਸਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਖਤਿਆਰੀ ਫੰਡ ਜਾਂ MLA ਦਾ ਜਿਹੜਾ ਲੋਕਲ ਏਰੀਆ ਡਿਵੈਲਪਮੈਂਟ ਫੰਡ ਆ ਉਹ ਨਹੀਂ ਮਿਲ ਪਾ ਰਿਹਾ। ਸਰਕਾਰ ਨੇ ਇੱਕ ਵਾਰੀ ਯੋਜਨਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਪ੍ਰਪੋਜ਼ਲ ਵੀ ਬਣਾਈ, ਪਰ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਅਮਲੀ ਜਾਮਾ ਨਹੀਂ ਜਿਹੜਾ ਪਹਿਨਾਇਆ ਗਿਆ। ਹੁਣ ਪੰਚਾਇਤੀ ਚੋਣਾਂ ਤੋਂ ਬਾਅਦ ਨਤੀਜਿਆਂ ਦੇ ਉੱਤੇ ਵੀ ਨਿਰਭਰ ਕਰਦਾ ਹੈ ਤੇ ਅਗਲੇ ਰਹਿੰਦੇ ਜਿਹੜੇ 2-2.5 ਸਾਲ ਨੇ ਇਸ ਕਾਰਜਕਾਲ ਦੇ aam aadmi party ਦੀ ਸਰਕਾਰ ਦੇ, ਉਸ ਦੇ ਦੌਰਾਨ ਦੇਖਦੇ ਹਾਂ ਕਿ ਫੰਡ ਮਿਲ ਪਾਉਂਦਾ ਕਿ ਨਹੀਂ ਵਿਧਾਇਕਾਂ ਨੂੰ ਖੁੱਲੇ ਗੱਫੇ। ਹਾਲਾਂਕਿ ਸੈਂਟਰ ਨੇ ਵੀ ਬਹੁਤ ਸਾਰੇ ਫੰਡ ਰੋਕੇ ਹੋਏ ਨੇ, ਇੱਥੇ ਦੱਸਣਾ ਬਣਦਾ, ਜਿਸ ਦੇ ਕਰਕੇ ਵੀ ਪੰਜਾਬ ਦੀ ਤਰੱਕੀ ਦੇ ਕਈ ਕੰਮ ਰੁਕੇ ਪਏ ਆ। ਇੱਥੋਂ ਤੱਕ ਕਿ ਮੰਡੀ ਬੋਰਡ ਨੂੰ ਵੀ ਮਹਿੰਗੇ ਜਿਹੜੇ ਦਰਾਂ ਦੇ ਉੱਤੇ, ਵਿਆਜ ਦੇ ਉੱਤੇ ਕਰਜ਼ਾ ਲੈਣ ਦੇ ਲਈ, ਚੁੱਕਣ ਦੇ ਲਈ ਮਜਬੂਰ ਹੋਣਾ ਪੈ ਰਿਹਾ, ਤਾਂ ਕਿ ਜਿਹੜੀਆਂ ਸੜਕਾਂ ਦੀ ਮੁਰੰਮਤ ਹੈ ਹਜ਼ਾਰਾਂ ਕਿਲੋਮੀਟਰ ਦੀ, ਉਹ ਕਰਵਾਈ ਜਾ ਸਕੇ, ਕਿਉਂਕਿ ਟੁੱਟੀਆਂ ਭੱਜੀਆਂ ਪਈਆਂ ਨੇ। ਹੋਰ ਬੜੇ ਫੰਡ ਨੇ ਇਸ ਤਰ੍ਹਾਂ ਦੇ ਰੁਕੇ ਹੋਏ। ਇੱਕ ਪਾਸੇ ਸੈਂਟਰ ਦੇ ਵੱਲੋਂ ਫੰਡਾਂ ਦਾ ਰੋਕੇ ਜਾਣਾ ਤੇ ਦੂਜੇ ਪਾਸੇ ਖਜ਼ਾਨੇ ਦੇ ਵਿੱਚ ਕੋਈ ਬਹੁਤੇ ਜ਼ਿਆਦਾ ਸਰੋਤਾਂ ਦਾ, ਆਮਦਨ ਦਾ ਨਾ ਆਉਣਾ, ਉਸੇ ਕਰਕੇ ਵੀ ਕਈ ਘਚੋਲੇ ਪਏ ਹੋਏ ਨੇ, ਜਿਸ ਦੇ ਕਰਕੇ ਤਰੱਕੀ ਦਾ ਪਹੀਆ ਉਸ ਢੰਗ ਨਾਲ ਨਹੀਂ ਤੁਰ ਰਿਹਾ ਜਿਵੇਂ ਇੱਕ ਉਮੀਦ ਕੀਤੀ ਜਾਂਦੀ ਹੈ ਪੰਜਾਬ ਦੇ ਲੋਕਾਂ ਵੱਲੋਂ। ਤੇ ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ ਕਿ ਕਿੰਨਾ ਜ਼ਰੂਰੀ ਹੈ ਇੱਕ ਵਿਧਾਇਕ ਨੂੰ ਫੰਡ ਮਿਲਣਾ? ਉਸ ਦੇ ਬਾਰੇ ਤੁਹਾਡੇ ਆਪਣੇ ਸੁਝਾਅ, ਆਪਣੇ ਨਿੱਜੀ ਵਿਚਾਰ ਜੋ ਵੀ ਹੋਣ, ਕਮੈਂਟ ਬਾਕਸ ਦੇ ਜ਼ਰੀਏ ਤੁਸੀਂ ਸਾਂਝੇ ਕਰ ਸਕਦੇ ਹੋ। ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।